ਜੋ ਜਾਨਾਂ ਬਦ ਰਹੇ ਸਵੇਰ ਭਾਦ ਸੜਕ ਹਾਸਿਆ ਦੌਰਾਨ ਨੇਕਾ ਹੀ ਕੀਮਤੀ ਜਾਨਾਂ ਜਾ ਰਹੀਆਂ ਹਨ ਇਸੇ ਦੌਰਾਨ ਇੱਕ ਭਿਆਨਕ ਸੜਕ ਹਾਸਾ ਜਲੰਧਰ ਫਰਾਨ ਕੋਡ ਰੋਡ ਤੇ ਪਿੰਡ ਮੁਸਾਇਪੁਰ ਵਿਖੇ ਹੋਇਆ ਜਿੱਥੇ ਦੋ ਭਰਾ ਆਪਣੀ ਦੁਕਾਨ ਦਾਕਾਰ ਕੇ ਉਹਨੇ ਪਿੰਡ ਵੱਲ ਬਾ ਮੋਟਰਸਾਈਕਲ ਤੇ ਬਾਬ ਚਾਰੇ ਸਨ ਸਭ ਮੁਕੇਰੀਆਂ ਵੱਲੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਦੋਵੇਂ ਭਰਾ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਮੁਕੇਰੀਆਂ ਦੇ ਸਿਵਲ ਹਸਪਤਲ ਲਿਜਾਇਆ ਗਿਆ ਜਿੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਆਦੋਂ ਦਿਖਾਣੇ ਮੌਕੇ ਦੀ ਤਸਵੀਰਾਂ ਕੀ ਹੈ ਸਾਰਾ ਮਾਮਲਾ ਸੁਣਾਉਣੇ ਆ ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਪਟਲਾ ਮੁਕੇਰੀਆਂ ਕੀ ਨਾਮ ਬਾਈ ਹਰਪਨ ਸਿੰਘ ਜੀ ਹਾਂਜੀ ਬਾਈ ਕੀ ਗੱਲ ਹੋਈ ਆ ਜੀ ਇਹ ਖਦੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉੱਥੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਤੇ ਆਪਣੇ ਮੁਕੇਰੀਆਂ ਸਾਈਡ ਤੋਂ ਸ਼ਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹ ਇਹਨਾ ਭਰਾਵਾਂ ਦੇ ਦੋਨਾਂ ਦੀ ਉਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐਨੇ ਸਦਮੇ ਚ ਆ ਗਏ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਦੋਨੇ ਸਗੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਤਾਂ ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਅਹਲੇ ਚਲੋ ਮਾੜਾ ਮੋਟਾ ਆਪਣੀ ਰਿਜਕ ਦਾ ਕੰਮ ਕਰਦੇ ਸੀਗੇ ਕਿਸੇ ਨਾਲ ਕੋਈ ਇਹਨਾਂ ਦਾ ਕੋਈ ਕਿਸੇ ਨਾਲ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰਣਾ ਅਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਆ ਸਾਡੀ ਇਹ ਮੰਗ ਆ ਜੀ ਇਹ ਰਾਤੀ ਜਿਹੜਾ ਹਾਸਾ ਹੋਇਆ ਕੀ ਕਹਿਣਾ ਚਾਹੁੰਦੇ ਹੋ ਇਹ ਸਾਨੂੰ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪਰ ਮੋਟਰ ਲਾਗੇ ਐਕਸੀਡੈਂਟ ਹੋਇਆ ਹੈ ਜਿਸ ਵਿੱਚ ਦੋ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਉਹ ਦੋਨੇ ਸਕੇ ਭਰਾ ਹੀ ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗਰਮੀਤ ਲਾਲ ਛੋਟੇ ਦਾ ਨਾਮ ਰਵੀ ਦਾਸ ਵਾਸੀ ਪਿੰਡ ਵਧੂ ਬਰਕਤ ਇਹਨਾਂ ਦੀ ਡੈਡਮਡੀਆਂ ਸਿਵਲ ਹਸਪਤਾਲ ਮਕਰੀਰ ਭੈ ਜਾ ਗਏ ਆ ਉਹ ਗਰਮੀਤ لال ਦੇ ਬਿਆਨ ਗਰਮੀਤ لال ਦੇ ਲੜਕੇ ਦੇ ਬਿਆਨ ਤੇ ਜਿਹੜਾ ਮਕਦਮਾ ਤੇ ਨੰਬਰ 150 ਮਿਤੀ 25/9/24 ਤੇ ਅੰਡਰ ਸੈਕਸ਼ਨ 281 106 324 5 ਵਿਨਸ ਰਜਿਸਟਰ ਕੀਤਾ ਗਿਆ ਹੈ ਦੋਸ਼ੀ ਜਿਹੜਾ ਰੀਸ ਹੋ ਚੁੱਕਾ ਵਾ ਦੋਸ਼ੀ ਨੂੰ ਵੀ ਸ਼ਾਮ ਤੱਕ ਜਦ ਕਰਨਾ ਕਰਨਾ ਹੈ ਕੀ ਕਾਰਵਾਈ ਕੀਤੀ ਹੈ ਤੇ ਖਲਾਫ ਕੁਝ ਤੁਹਾਨੂੰ ਮਕਦਮਾ ਦਰਜ ਕਰਤਾ ਐਕਸੀਡੈਂਟ ਦਾ ਮਕਦਮਾ ਦਰਜ ਕਰਤਾ ਜਿਹੜੇ ਸੈਕਸ਼ਨ ਤੁਹਾਨੂੰ ਨਵੇਂ ਨਵੇਂ ਕਾਨੂੰਨ ਦਾ ਦੱਸਿਆ ਇਹਨਾਂ ਦੇ ਦਰਜ ਕੀਤੇ ਵਿਪਛੜੇ ਜਿਹਨਾਂ ਦੀ ਮੌਤ ਹੋਈ ਹੈ ਉਹ ਵਿਆਹੇ ਹੋਏ ਸਨ ਜਾਂ ਕਿੱਸਾ ਹਾਂ ਜਿਉਂ ਸਾਦੀशुदा ਵਾ ਉਹਨਾਂ ਦੀ ਉਮਰ ਇੱਕ ਦੀ 50 ਸਾਲਾਂ ਇੱਕ ਦੀ 53 ਸਾਲਾਂ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ ਠੀਕ